ਮਿੰਟੂ ਜੀ, ਆਪਾਂ ਪਿਛਲੇ ਟਾਈਮ ਦੇ ਵਿੱਚ ਅਕਾਲੀ ਦਲ ਦੇ ਜੋ ਵੀ ਹਾਲਾਤ ਹੋਏ ਉਹ ਸਾਰੇ ਵੇਖੇ। ਇੱਕ ਸਮਾਂ ਆਇਆ ਕਿ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ, ਫਿਰ ਇੱਕ ਸਮਾਂ ਆਇਆ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਪਿਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਇੱਕ ਕੋਈ ਸਮਾਂ ਇਦਾਂ ਦਾ ਵੀ ਆਇਆ ਕਿ ਸੁਖਬੀਰ ਬਾਦਲ ਸਾਹਿਬ ਨੇ ਵੱਡੇ ਬਾਦਲ ਸਾਹਿਬ ਤੋਂ ਅਸਤੀਫਾ ਮੰਗਿਆ, ਕੋਈ ਇਦਾਂ ਦੀ ਘਟਨਾ ਵੀ ਹੋਈ?
ਦੇਖੋ, ਇਹ ਨਾ ਕੱਲ ਇੱਕ ਚੈਨਲ ਤੇ ਡਿਬੇਟ ਚੱਲਦਾ ਪਿਆ ਸੀਗਾ, ਵਿਰਸਾ ਸਿੰਘ ਵਲਟੋਹਾ ਉਸ ਡਿਬੇਟ ਦੇ ਵਿੱਚ ਸ਼ਾਮਲ ਸਨ। ਉਹਨਾਂ ਨੇ ਉੱਥੇ ਇੱਕ ਬੜਾ ਵੱਡਾ ਦਾਅਵਾ ਕੀਤਾ,
ਹੂੰ
ਜਿਸ ਨੂੰ ਕਿ ਚੱਲਦੀ ਡਿਬੇਟ ਦੇ ਵਿੱਚ ਬੜਾ ਅਣਗੌਲਿਆ ਕਰ ਦਿੱਤਾ ਗਿਆ। ਉਹ ਕੀ ਕਹਿ ਰਹੇ ਸੀਗੇ? ਕਹਿੰਦੇ ਕਿ ਦੋ ਹਜ਼ਾਰ ਚੌਦਾਂ ਚ ਜਿਵੇਂ ਭਾਜਪਾ ਜਿੱਤੀ, ਇਹਨਾਂ ਦੀਆਂ ਤੇ ਵੀ ਚੜ੍ਹ ਮੱਚੀਆਂ, ਮਤਲਬ ਕਿ ਇਹਨਾਂ ਦੇ ਤੇਵਰ ਹੀ ਹੋਰ ਹੋ ਗਏ, ਉਹ ਨਾ ਰਹਿ ਗਈ ਨਹੀਂ, ਹੋਰ ਕੁਝ ਹੋ ਗਈ, ਹੋਰ ਕੁਝ ਹੋ ਗਈ, ਮਤਲਬ ਕਿ ਉਹ ਹਿਸਾਬ ਕਿਤਾਬ ਹੋ ਗਿਆ ਬਈ ਇਹਨਾਂ ਦੇ ਤੌਰ ਤਰੀਕੇ ਜਿਹੜੇ ਸੀਗੇ ਉਹ ਬਦਲ ਗਏ, ਇਹ ਸਾਨੂੰ ਜਲੀਲ ਕਰਨ ਲੱਗ ਪਏ ਡਰਾਵਾ ਦੇ ਕੇ।
ਹੂੰ ਜੀ, ਹੂੰ ਹੂੰ ਬਿਲਕੁਲ ਜੀ ਜੀ ਹੂੰ
ਤੇ ਉਸ ਤੋਂ ਬਾਅਦ ਇੱਕ ਮੀਟਿੰਗ 'ਚ ਇਹਨਾਂ ਨੇ ਆਪਣੀਆਂ ਮੰਗਾਂ ਲਗਭਗ ਲਗਭਗ ਜਿਹੜੀਆਂ ਕਿ ਮਤਲਬ ਕਿ ਗੈਰ ਜ਼ਰੂਰੀ ਸੀਗੀਆਂ,
ਜੀ,
ਇਹਨਾਂ ਨੇ ਵੱਡੇ ਬਾਦਲ ਸਾਹਿਬ ਦੇ ਕੋਲ ਡਰਾਵੇ ਮਾਰ ਕੇ ਜਾਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਇਹਨਾਂ ਨੇ ਸਾਰੀਆਂ ਮੰਗਾਂ ਜਿਹੜੀਆਂ ਮਨਵਾ ਲਈਆਂ।
ਹੂੰ
Sukhbir Singh Badal ਨੇ ਉਸ ਮੀਟਿੰਗ 'ਚ ਬਹਿਣਾ ਸੀਗਾ।
ਜੀ।
ਸੁਖਬੀਰ ਸਿੰਘ ਬਾਦਲ ਕਦੇ ਵੇਲੇ ਨਾਲ ਤੇ ਪਹੁੰਚੇ ਹੀ ਨਹੀਂ, ਇਹ ਤਾਂ ਸਭ ਨੂੰ ਪਤਾ ਹੈ।
ਹੂੰ
ਸੁਖਬੀਰ ਸਿੰਘ ਬਾਦਲ ਆਏ ਕਹਿੰਦੇ ਲੇਟ, ਜਦੋਂ ਆਏ ਤੇ ਕਹਿੰਦੇ ਲਓ ਜੀ ਹੁਣ ਤੁਸੀਂ ਨਾ ਚਾਹ ਪਾਣੀ ਪੀਓ, ਗੱਲਬਾਤ ਜਿਹੜੀ ਆ ਫਾਈਨਲ ਹੋ ਗਈ ਆ।
ਜੀ।
ਹੁਣ ਕਿਹਾ ਕਿ ਭਾਈ ਕਿਹੜੀ ਗੱਲ, ਕੀ ਹਿਸਾਬ ਕਿਤਾਬ ਆ?
ਹੂੰ
ਕਹਿੰਦੇ ਜੀ ਕਿ ਬਸ ਤੁਹਾਡੇ ਨਾਲ ਵੀ ਕਰ ਲੈਂਦੇ ਆ, ਇਹਨਾਂ ਨਾਲ ਬਾਦਲ ਸਾਹਿਬ ਨਾਲ ਗੱਲ ਹੋ ਗਈ ਆ, ਕੋਈ ਨਹੀਂ ਤੁਹਾਡੇ ਨਾਲ ਬਾਅਦ ਦੇ ਵਿੱਚ ਫੇਰ ਕਿਤੇ ਡਿਸਕਸ ਕਰ ਲਵਾਂਗੇ ਵਗੈਰਾ ਵਗੈਰਾ।
ਹੂੰ ਜੀ ਜੀ
ਤਾਂ ਜਦੋਂ ਹਾਲਾਂਕਿ ਇਹ ਨਹੀਂ ਪਤਾ ਲੱਗਾ ਕਿ ਉਹ ਕਿਹੜੀਆਂ ਐਸੀਆਂ ਸ਼ਰਤਾਂ ਸੀ ਜੋ ਭਾਰਤੀ ਜਨਤਾ ਪਾਰਟੀ ਦੇ ਆਗੂ Parkash Singh Badal ਨੂੰ ਜਿੱਦਾਂ ਮਰਜ਼ੀ ਕਿ ਪ੍ਰਭਾਵਿਤ ਕਰਕੇ ਮਨਾਉਣ 'ਚ ਸਫਲ ਰਹੇ।
ਹੂੰ ਜੀ।
ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਆਪਦੇ ਪਿਤਾ ਨੂੰ ਕਿ ਭਾਈ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਡੇ ਤੋਂ ਅਸਤੀਫਾ ਮੰਗਾਂਗਾ,
ਹੂੰ ਜੀ ਹੂੰ
ਮੈਂ ਅਸਤੀਫਾ ਲਊਂਗਾ ਤੁਹਾਡੇ ਤੋਂ, ਕਿਉਂਕਿ ਦੇਖੋ ਇੱਕ ਫਰਕ ਸੀਗਾ।
ਓ ਜੀ।
ਅੱਛਾ, ਬਹੁਤ ਸਾਰੇ ਲੋਕ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਨੇੜੇ ਤੋਂ ਨਹੀਂ ਜਾਣਦੇ, ਠੀਕ ਹੈ ਜੀ, ਉਹਨਾਂ ਵਾਸਤੇ ਸੁਖਬੀਰ ਸਿੰਘ ਬਾਦਲ, ਚਲੋ ਮੈਂ ਕਦੇ ਵੀ ਉਹਨਾਂ ਨੂੰ ਡਿਫੈਂਡ ਤੇ ਕੀਤਾ ਨਹੀਂ, ਆਪਾਂ ਕਿਸੇ ਨੇਤਾ ਨੂੰ ਕੀ ਡਿਫੈਂਡ ਕਰਦੇ, ਪਰ ਮੈਂ ਜਿਹੜੀ ਚੀਜ਼ ਨੇੜਿਓਂ ਕਿਸੇ ਬੰਦੇ 'ਚ ਦੇਖੀ ਹੋਵੇ ਜਾਂ ਕੋਈ ਵੀ ਬੰਦਾ ਰਹਿਣ ਵਾਲਾ ਦੱਸਦਾ ਹੋਵੇ, ਉਹ ਚੀਜ਼ ਜ਼ਰੂਰ ਜਿਹੜੀ ਹੈ ਨਾ ਦੇਖ ਲੈਣੀ ਚਾਹੀਦੀ ਹੈ।
ਜੀ, ਜੀ ਜੀ ਬਿਲਕੁਲ ਜੀ।
ਸੁਖਬੀਰ ਸਿੰਘ ਬਾਦਲ ਦੀ ਜੋ ਛਵੀ ਹੈ ਨਾ, ਅਸਲ ਦੇ ਵਿੱਚ ਅਸਲ ਜ਼ਿੰਦਗੀ 'ਚ ਜੇ ਬਿਜ਼ਨਸਮੈਨ ਦੇ ਤੌਰ ਤੇ ਉਸ ਨੂੰ ਦੇਖੋਗੇ ਜਾਂ ਕੁਝ ਗੱਲਾਂ 'ਚ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਫਲਾਣਾ ਜਿੱਥੇ ਅੜ ਗਿਆ ਅੜ ਗਿਆ, ਕੁਝ ਥਾਵਾਂ ਤੇ ਸੁਖਬੀਰ ਸਿੰਘ ਬਾਦਲ ਇਹੋ ਜਿਹਾ ਹੀ।
ਹੂੰ ਹੂੰ ਜੀ।
ਰਾਜਨੀਤੀ 'ਚ ਕਿੱਦਾਂ ਦਾ ਉਹ ਸਭ ਨੂੰ ਪਤਾ ਹੈ ਤੇ ਛਵੀ ਕਿਸ ਤਰ੍ਹਾਂ ਦੀ ਹੈ ਸਭ ਨੂੰ ਪਤਾ।
ਹੂੰ ਜੀ।
ਕਹਿੰਦੇ ਕਿ ਉਸ ਦਿਨ ਫਿਰ ਅੜਫਾਸੀ ਹੋ ਗਈ ਕਿ ਇਹ ਸਭ ਕੁਝ ਅਸੀਂ ਨਹੀਂ ਚੱਲਣ ਦੇਣਾ।
ਜੀ।
ਮੈਂ ਇਸ ਗੱਲ ਦੀ ਤਸਦੀਕ ਕਰਾਉਣ ਵਾਸਤੇ ਵਿਰਸਾ ਸਿੰਘ, ਕਈ ਵਾਰ ਇਹ ਹੁੰਦਾ ਨਾ ਕਿ ਡਿਬੇਟ 'ਚ ਆਪਣੇ ਆਪ ਨੂੰ ਹਾਵੀ ਰੱਖਣ ਲਈ, ਪ੍ਰਭਾਵੀ ਰੱਖਣ ਲਈ ਬੰਦਾ ਟਰਪਲ ਵੀ ਰੇੜ ਦਿੰਦਾ ਹੈ, ਇਹ ਵੀ ਸਾਫ਼ ਹੈ ਸਰ।
ਹੂੰ ਬਿਲਕੁਲ। ਜੀ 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 ਇੱਕ ਮਿੱਤਰ ਵੀ ਇਹ ਕਹਿ ਰਹੇ ਨੇ ਤੁਹਾਡੇ ਗੱਲ ਦੇ ਵਿੱਚ ਹੀ ਗੱਲ, ਉਹ ਕਹਿੰਦੇ ਹਰੇਕ ਗੱਲ ਤੇ ਯਕੀਨ ਵਲਟੋਹਾ ਸਾਹਿਬ ਦੀ ਤੇ ਵੀ ਨਹੀਂ ਕਰਨਾ ਚਾਹੀਦਾ।
ਨਹੀਂ ਬਿਲਕੁਲ, ਮੈਂ ਤਸਦੀਕ ਕਰਨ ਵਾਸਤੇ ਵਿਰਸਾ ਸਿੰਘ ਵਲਟੋਹਾ ਨੂੰ ਫੋਨ ਕੀਤਾ ਅੱਜ, ਉਹਨਾਂ ਨੇ ਚੱਕ ਲਿਆ
ਜੀ। ਹੂੰ ਜੀ।
ਤੇ ਮੈਂ ਕਿਹਾ ਜੀ ਕਿ ਇਹ ਸਾਰਾ ਕੁਝ ਤੁਹਾਨੂੰ ਕਿਵੇਂ ਪਤਾ ਲੱਗਾ?
ਹੂੰ
ਕਹਿੰਦੇ ਜੀ ਕਿ ਬਾਅਦ ਦੇ ਵਿੱਚ ਸਾਡੀ ਰਣਨੀਤੀ ਬਣੀ।
ਜੀ।
ਮੈਂ ਕਿਹਾ ਜੀ ਰਣਨੀਤੀ ਕਿਵੇਂ? ਕਹਿੰਦੇ ਜੀ ਸਾਡੇ ਕੋਲ ਛਪੰਜਾ ਸੀਗੇ। ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਸੀ ਕਿ ਇੱਕ ਤਾਂ ਤੁਸੀਂ ਇਕੱਲੇ ਆਪਣੇ ਦਮ ਤੇ ਬਹੁਮਤ ਹਾਸਲ ਨਹੀਂ ਕਰ ਸਕੇ, ਸੈਕੰਡ ਚੀਜ਼ ਹੈ ਕਿ ਹੁਣ ਸੈਂਟਰ 'ਚ ਸਾਡੀ ਸਰਕਾਰ ਆ ਗਈ ਆ, ਕੁਝ ਚੀਜ਼ਾਂ ਤੇ ਤੁਹਾਨੂੰ ਕੰਪਰੋਮਾਈਜ਼ ਹੋਣਾ ਪਊਗਾ।
ਹੂੰ ਜੀ। ਹੂੰ
ਲਓ ਜੀ, ਕਹਿੰਦੇ ਕਿ ਉਸ ਤੋਂ ਬਾਅਦ ਫੇਰ ਜਿਹੜੀ ਪੰਜਾਬ 'ਚ ਇੱਕ ਮੁਹਿੰਮ ਵਿੱਢੀ ਹੈ ਸੁਖਬੀਰ ਸਿੰਘ ਬਾਦਲ ਨੇ, ਉਹ ਕੀ ਸੀਗੀ? ਹੁਣ ਸਾਰਿਆਂ ਨੂੰ ਯਾਦ ਆ ਜਾਣਾ ਜਿਹੜੇ ਉਸ ਸਮੇਂ ਦੀ ਰਾਜਨੀਤੀ ਤੋਂ ਜਾਣੂ ਆ।
ਜੀ।
ਸੁਖਬੀਰ ਸਿੰਘ ਬਾਦਲ ਬਾਦਲ ਪਿੰਡ ਤੋਂ ਕਾਰ ਲੈ ਕੇ ਚੱਲ ਪਿਆ, ਕਦੇ ਉਹਨੂੰ ਸ਼ਾਮਲ ਕਰਾ, ਕਦੇ ਉਹਨੂੰ ਸ਼ਾਮਲ ਕਰਾ।
ਹੂੰ
ਕਹਿੰਦਾ ਜੀ ਮੈਂ ਤੇ ਨਾ ਖਾਣ ਚੋਂ ਹੀਰੇ ਲੱਭਦਾ, ਹੀਰੇ ਚੁਣ ਕੇ ਤੇ ਮੈਂ ਲਿਆਉਣਾ ਅਕਾਲੀ ਦਲ ਚ।
ਜੀ।
ਉਦੋਂ ਇਹ ਗੱਲ ਬੜੀ ਜ਼ਿਆਦਾ ਕਹਿ ਲਓ ਨਾ ਅਕਾਲੀ ਦਲ ਦੇ ਜਿਹੜੇ ਆਲੋਚਕ ਸੀ ਉਹਨਾਂ ਨੇ ਚੁੱਕੀ ਕਿ ਸੁਖਬੀਰ ਸਿੰਘ ਬਾਦਲ ਹੁਣ ਹੀਰੇ ਚੁਣਨ ਤੇ ਹੋ ਗਿਆ, ਤੇ ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ।
ਹੂੰ ਜੀ। ਹੂੰ
ਉਹ ਕੀ ਸੀਗਾ ਕਹਾਣੀ ਦਾ ਜਿਹੜਾ ਦੂਸਰਾ ਪੱਖ ਹੈ ਰੋਚਕ ਹੋ ਜਾਂਦਾ, ਜਿੱਥੇ ਇਸ ਕਹਾਣੀ ਦੀ ਥੋੜੀ ਜਿਹੀ ਕਹਿ ਲਓ, ਥੋੜੀ ਜਿਹੀ ਕਹਿ ਲਓ ਨਾ ਪ੍ਰਮਾਣਤਾ ਸਿੱਧ ਹੋ ਜਾਂਦੀ ਹੈ।
ਜੀ। ਬਿਲਕੁਲ।
ਤਿੰਨ ਅਸਤੀਫੇ ਦਵਾਏ ਇਹਨਾਂ ਨੇ, ਜੀਤ ਮਹਿੰਦਰ ਸਿੱਧੂ,
ਹੂੰ
ਜੋਗਿੰਦਰਪਾਲ ਜੈਨ, ਅਰਵਿੰਦ ਖੰਨਾ।
ਜੀ। ਹੀਰੇ ਇੱਧਰ ਲੱਭਣ ਲਿਆਉਣ ਵਾਸਤੇ।
ਇਹ ਅੱਛਾ, ਜਿਹੜਾ ਜੀਤ ਮਹਿੰਦਰ ਸਿੰਘ ਸਿੱਧੂ ਸੀਗਾ ਉਹ ਪਹਿਲਾਂ ਅਕਾਲੀ ਰਹਿ ਚੁੱਕਾ ਸੀ, ਕਾਰੋਬਾਰੀ ਸੀ ਤੇ ਕੰਮ ਲੈਂਦਾ ਸੀਗਾ ਸਰਕਾਰ ਤੋਂ, ਇਲਾਕਾ ਵੀ ਤਲਵੰਡੀ ਸਾਬੋ ਵਾਲਾ।
ਜੀ। ਹੂੰ ਬਿਲਕੁਲ।
ਜਿਹੜਾ ਅਰਵਿੰਦ ਖੰਨਾ ਸੀ, ਕਹਿੰਦੇ ਕਿ ਉਸ ਸਮੇਂ ਰਾਜਨੀਤੀ ਤੋਂ ਅੱਕ ਚੁੱਕਾ ਸੀਗਾ।
ਜੀ।
ਠੀਕ ਹੈ ਜੀ, ਥੋੜਾ ਅੱਕ ਚੁੱਕਾ ਸੀਗਾ, ਥੋੜਾ ਥੱਕ ਚੁੱਕਾ ਸੀ, ਥੋੜਾ ਇਹਨਾਂ ਨੇ ਹੀਰਾ ਚੁਣ ਲਿਆ ਵੀ ਮਤਲਬ ਕਿ ਅਸਤੀਫਾ ਹੋ ਗਿਆ।
ਹੂੰ ਜੀ ਜੀ ਜੀ।
ਇਹ ਤੋਂ ਬਾਅਦ ਜੋਗਿੰਦਰਪਾਲ ਜੈਨ, ਉਹ ਵੀ ਕਹਿੰਦੇ ਕਿ ਅਕਾਲੀਆਂ ਦੇ ਪਹਿਲਾਂ ਨੇੜੂ ਸੀ, ਬਾਅਦ ਚੋਂ ਕਾਂਗਰਸ ਬੰਨੀ ਜਿੱਤੇ ਸੀ।
ਜੀ। ਹੂੰ।
ਯਾਨੀ ਤਿੰਨ ਜ਼ਿਮਨੀ ਚੋਣਾਂ ਲੜਨ ਦਾ ਰਿਸਕ ਲਿਆ ਇਹਨਾਂ ਨੇ। ਤਿੰਨ ਜ਼ਿਮਨੀ ਚੋਣਾਂ ਜਿੱਤ ਕੇ ਉਸ ਤੋਂ ਬਾਅਦ ਕਹਿੰਦੇ ਜੀ ਕਿ ਸਾਡੀ ਗਿਣਤੀ ਉਨਾਹਠ ਹੋਈ, ਅਸੀਂ ਆਖਿਆ ਹੁਣ ਆ ਜਾਓ, ਭੱਜੋ ਕਿੱਧਰ ਨੂੰ ਭੱਜਣਾ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਨੇ ਨਾ, ਉਹ ਹੁਣ ਨਿਕਲ ਰਹੀਆਂ ਨੇ। ਇਹ ਗੱਲ ਵੈਸੇ ਦਸ ਸਾਲ ਬਾਅਦ ਨਿਕਲੀ ਹੈ, ਕਿਉਂਕਿ ਉਸ ਸਮੇਂ ਸਾਰੇ ਦੰਗ ਸੀਗੇ, ਯਾਰ ਇਹ ਅਸਤੀਫਾ ਦੇ ਕੇ ਜ਼ਿਮਨੀ ਚੋਣ ਚਲੋ ਠੀਕ ਆ, ਸੈਟਿੰਗ ਹੋ ਜਾਂਦੀ ਹੈ ਜਾਂ ਡਰਾ ਕੇ ਜਾਂ ਧਮਕਾ ਕੇ, ਪਰ ਮੰਤਵ ਕੀ ਆ?
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।
ਤਾਂ ਮੰਤਵ ਹੁਣ ਇਹ ਆਪ ਹੀ ਦੱਸਣ ਲੱਗ ਪਏ ਨੇ।
ਹੂੰ।
ਅੱਛਾ, ਇੱਕ ਕਹਾਣੀ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀਗੀ, ਤਾਂ ਮੈਂ ਉਹਦੇ ਬਾਰੇ ਵੀ ਵਿਰਸਾ ਸਿੰਘ ਵਲਟੋਹਾ ਨੂੰ ਪੁੱਛਿਆ ਅੱਜ।
ਜੀ। ਹੂੰ।
ਕਹਾਣੀ ਮੈਂ ਤੁਹਾਨੂੰ ਦੱਸੀ ਸੀਗੀ ਕਿ ਜੋ ਮਤਲਬ ਕਿ ਲੋਕ ਸਭਾ ਦਾ ਇਲੈਕਸ਼ਨ ਹੈ ਉਸ ਵੇਲੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਖਰੀ ਸੈਸ਼ਨ ਜਿਹੜਾ ਸੀਗਾ ਪਾਰਲੀਮੈਂਟ ਦਾ, ਉਹਦੇ ਵਿੱਚ ਨਰਿੰਦਰ ਮੋਦੀ ਮਿਲਦੇ ਆ।
ਹੂੰ। ਜੀ।
ਮੋਦੀ ਸਾਹਿਬ ਕਹਿੰਦੇ ਆ ਕਿ ਚਲੋ ਕੁਛ ਗੱਲਾਂ ਕਰੀਏ, ਬਹਿ ਜਾ, ਸਾਡੀ ਸੁਣ ਆਪਣੀ ਕਹਿ ਜਾ।
ਜੀ ਜੀ ਜੀ। ਹੂੰ।
ਤਾਂ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਹੋਈਆਂ ਤੇ ਫਿਰ ਆਈ ਗੱਲ ਕਿ ਬਈ ਜੋ ਹੋ ਗਿਆ ਹੁਣ ਛੱਡੋ ਤੇ ਅਗਾਂਹ ਇਕੱਠੇ ਤੁਰੋ, ਤੇ ਅਮਿਤ ਸ਼ਾਹ ਤੁਹਾਨੂੰ ਫੋਨ ਕਰਨਗੇ।
ਹੂੰ। ਬਿਲਕੁਲ।
ਅਮਿਤ ਸ਼ਾਹ ਕਹਿੰਦੇ ਕਿ ਤਿੰਨ ਚਾਰ ਦਿਨ ਫੋਨ ਨਹੀਂ ਕਰਦੇ, ਸੁਖਬੀਰ ਸਿੰਘ ਬਾਦਲ ਉੱਥੇ ਬੈਠਾ ਰਹਿੰਦਾ।
ਹੂੰ।
ਸੁਖਬੀਰ ਸਿੰਘ ਬਾਦਲ ਉਡੀਕਦੇ ਕਿ ਸ਼ਾਹ ਫੋਨ ਕਰੂਗਾ, ਫੋਨ ਕਰੂਗਾ, ਹੁਣ ਕਰੂਗਾ, ਹੁਣ ਕਰੂਗਾ, ਨਹੀਂ ਹੁੰਦਾ।
ਜੀ ਜੀ।
ਤੇ ਉਹ ਤੋਂ ਬਾਅਦ ਜਦੋਂ ਬਾਦਲ ਪਿੰਡ ਨੂੰ ਤੁਰਨ ਲੱਗਦੇ ਫੋਨ ਆ ਜਾਂਦਾ।
ਹੂੰ।
ਸੁਖਬੀਰ ਸਿੰਘ ਬਾਦਲ ਨਾਲ ਲੈ ਜਾਂਦੇ ਆ ਭੂੰਦੜ ਸਾਹਿਬ ਨੂੰ।
ਜੀ।
ਉਸ ਥਾਂ ਤੇ, ਯਾਨੀ ਜਿਸ ਥਾਂ ਤੇ ਮੀਟਿੰਗ ਫਿਕਸ ਸੀਗੀ, ਸ਼ਾਹ ਦੇ ਨਾਲ ਬੈਠੇ ਸੀ ਨੱਡਾ।
ਹੂੰ। ਜੀ।
ਕਹਿੰਦੇ ਕਿ ਉਦਣ ਗੱਲ ਹੋਈ ਹੈ, ਉਹਨਾਂ ਨੇ ਸਿੱਧਾ ਕਿਹਾ ਕਿ ਦੇਖੋ ਹੁਣ ਉਹ ਗੱਲਾਂ ਨਹੀਂ ਹੈਗੀਆਂ, ਅੱਧੋ ਅੱਧ ਕਰ ਲਓ, ਇਹ ਤੁਹਾਨੂੰ ਕਰਨਾ ਪਊਗਾ।
ਹੂੰ। ਜੀ।
ਸੁਖਬੀਰ ਸਿੰਘ ਬਾਦਲ, ਅੱਛਾ ਨੱਡਾ ਸਾਹਿਬ ਗੱਲ ਕਰ ਰਹੇ ਸੀ ਹੋਰ ਲਹਿਜ਼ੇ 'ਚ, ਤੇ ਅਮਿਤ ਸ਼ਾਹ ਨੇ ਸਿੱਧਾ ਉੱਠ ਕੇ ਕਿਹਾ ਕਿ ਦੇਖੋ ਗੱਲ ਇਹ ਆ ਕਿ ਇੱਕ ਤੇ ਕਿਸਾਨਾਂ ਦੇ ਉਲਟ ਬੋਲਣਾ ਪੈਣਾ, ਦੂਜਾ ਬੰਦੀ ਸਿੰਘਾਂ ਦੀ ਕੋਈ ਬਾਤ ਨਹੀਂ ਕਰੇਗਾ।
ਹੂੰ।
ਇਹਨਾਂ ਦੀਆਂ ਵਾਈਆਂ ਉੱਡ ਗਈਆਂ।
ਬਿਲਕੁਲ, ਦੋ ਦੋ ਤਾਂ ਵੱਡੀਆਂ ਗੱਲਾਂ ਨੇ ਸਾਡੇ ਕੋਲ ਕਿ ਨਹੀਂ।
ਅਕਾਲੀ ਦਲ ਹੁਣ ਫਸ ਗਿਆ।
ਜੀ।
ਅੱਛਾ ਜੀ ਚੰਗਾ ਜੀ, ਕੋਈ ਗੱਲ ਨਹੀਂ, ਤੁਹਾਨੂੰ ਸੋਚ ਕੇ ਦੱਸਦੇ ਆ।
ਜੀ।
ਕਹਿੰਦੇ ਕਿ ਬਾਅਦ ਦੇ ਵਿੱਚ ਮੈਂ ਇਸ ਚੀਜ਼ ਨੂੰ ਪੁੱਛਿਆ ਕਿ ਫਿਰ ਜਿਹੜੀ ਇਹ ਗੱਲ ਬਣਦੀ ਸਾਡੇ ਤੱਕ ਆਈ ਆ ਕਿ ਬਈ ਮਤਲਬ ਕਿ ਤੁਹਾਡੇ ਪ੍ਰਧਾਨ ਨੂੰ ਤੇ ਸ਼ਰੇਆਮ ਉਹਨਾਂ ਨੇ ਕਿਹਾ ਕਿ ਅੱਧੋ ਅੱਧ ਸੀਟਾਂ ਕਰ ਲਓ, ਠੀਕ ਹੈ ਜੀ, ਤੇ ਆਹ ਦੋ ਮੁੱਦੇ ਆ, ਇਨ ਇੱਕ ਤੇ ਗੱਲ ਨਹੀਂ ਕਰਨੀ, ਇੱਕ ਤੇ ਜੇ ਕਰਨੀ ਆ ਤਾਂ ਐਸ ਲਾਈਨ ਤੇ ਚੱਲਣਾ, ਫਿਰ ਇਹਦੇ ਬਾਰੇ ਵੀ ਦੱਸੋ।
ਹੂੰ। ਜੀ। ਜੀ। ਹੂੰ।
ਜੇ ਉਹ ਤੁਹਾਨੂੰ ਉਦੋਂ ਕਰਦੇ ਰਹੇ ਤੇ ਹੁਣ ਕੀ ਘੱਟ ਕਰਦੇ ਹੋਣੇ, ਹੁਣ ਤਾਂ ਉਹ ਉਦੋਂ ਵੀ ਤਾਕਤਵਰ ਆ।
ਬਿਲਕੁਲ।
ਤਾਂ ਇਸ ਗੱਲ ਤੇ ਵੀ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਇਸ ਗੱਲ ਨੂੰ ਖੁਦ ਡਿਸਕਲੋਜ਼ ਕੀਤਾ ਸੀਗਾ ਭੂੰਦੜ ਸਾਹਿਬ ਨੇ ਆ ਕੇ ਮੀਟਿੰਗ ਕਿ ਭਾਈ ਉਹ ਤੇ ਆਪਾਂ ਨੂੰ ਆਹ ਕਹਿੰਦੇ ਆ ਵੀ ਕੀ ਵੇਖੋ ਖਤਮ ਹੋ ਜਾਗੇ ਬਿਲਕੁਲ ਹੀ ਇੱਥੇ ਤਾਂ।
ਜੀ। ਹੂੰ। ਜੀ ਜੀ ਬਿਲਕੁਲ।
ਦੋ ਹੀ ਇਸ ਵੇਲੇ ਸਾਡੀ ਕਹਿ ਲਓ ਕਿ ਏਜੰਡੇ ਦੇ ਜੇ ਕਹੀਏ, ਹਾਂਜੀ, ਦੋ ਹੀ ਸਾਡੇ ਕੋਲ ਪਿੱਲਰ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ ਜਾਂ ਪੰਥ ਦੇ ਜਿਹੜੇ ਮੁੱਦੇ ਆ, ਤੇ ਦੂਜਾ ਕਿਸਾਨੀ ਦਾ ਮੁੱਦਾ।
ਸਟਰੈਂਥ ਵੀ ਕਹਿ ਸਕਦੇ ਹਾਂ, ਇਹਨਾਂ ਤੇ ਬੋਲ ਕੇ ਹੀ ਰਾਜਨੀਤੀ। ਜੀ। ਹੂੰ।
ਜੇ ਇਹਦੇ ਤੇ ਕੰਪਰੋਮਾਈਜ਼ਡ ਹੋ ਜਾਓਗੇ ਤਾਂ ਫਿਰ ਇਹਦੇ ਨਾਲ ਤਾਂ ਚੰਗਾ ਬੈਠੇ ਰਹੋ ਜਿੱਥੇ ਹੈਗੇ ਆ।
ਬਿਲਕੁਲ।
ਜਿੱਤ ਆਪਣੀ ਜਗ੍ਹਾ ਤੇ ਆ, ਹਾਰ ਆਪਣੀ ਜਗ੍ਹਾ ਤੇ ਆ, ਕਿ ਲੋਕਾਂ ਨੇ ਤਾਂ ਊਂ ਹੀ ਹਾਰ ਪਾ ਦੇਣੇ ਆਪਣੇ।
ਜੀ।
ਸੋ ਇਸ ਕਰਕੇ ਇਹ ਦੋ ਗੱਲਾਂ ਤੇ ਦੇਖੋ, ਬਾਕੀ ਮੈਂ ਨਹੀਂ ਕਹਿੰਦਾ ਕਿ ਦੁਨੀਆ ਦਾ ਅੰਤਮ ਸੱਚ ਆ, ਪਰ ਭਾਰਤੀ ਜਨਤਾ ਪਾਰਟੀ ਕਰਦੀ ਇਦਾਂ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ। ਜੀ। ਤੁਸੀਂ ਪਹਿਲਾਂ ਵੀ ਕਈ ਵਾਰੀ ਗੱਲ ਦੱਸੀ ਹੈ ਕਿ ਉਹ ਮਨਵਾਉਂਦੇ ਆ ਫਿਰ ਆਪਦੇ।
ਇਹ ਇਦਾਂ ਹੀ ਕਰਦੇ ਆ, ਇਹ ਜਦੋਂ ਇਹ ਤਾਕਤ ਚ ਆ ਗਏ ਨਾ ਬਸ ਫਿਰ ਤੇ ਤੁਹਾਨੂੰ ਪਤਾ ਹੀ ਆ।
ਜੀ।
ਉਹ ਵੇਖ ਲਓ ਸ਼ਿੰਦੇ ਸ਼ੁੰਦੇ ਹੋਰਾਂ ਦਾ ਕੀ ਹਾਲ ਕੀਤਾ ਮਹਾਰਾਸ਼ਟਰ ਦੇ ਵਿੱਚ, ਰੋਲ ਕੇ ਰੱਖਤੇ।
ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ।
ਪਹਿਲਾਂ ਉਹਨੂੰ ਗਦਾਰ ਸਾਬਤ ਕੀਤਾ, ਠੀਕ ਹੈ ਜੀ, ਫਿਰ ਮੁੱਖ ਮੰਤਰੀ ਤੱਕ ਪਹੁੰਚਾਇਆ।
ਹੂੰ।
ਅੱਜ ਦੀ ਤਰੀਕ ਦੇ ਵਿੱਚ ਏਕਨਾਥ ਸ਼ਿੰਦੇ ਮਿੰਨਤਾਂ ਮੁੰਨਤਾਂ ਕੱਢ ਕੇ ਇਹਨਾਂ ਨੇ ਜਦੋਂ ਕਿਹਾ ਨਾ ਕਿ ਸਾਰਾ ਕੁਝ ਸਾਡੇ ਕੋਲ ਆ, ਜਾ ਕੇ ਹੁਣ ਮੁੰਬਈ ਦੇ ਵਿੱਚ ਕਹਿਣ ਡਿਆ ਕਿ ਮੋਦੀ ਸਾਹਿਬ ਜਿਵੇਂ ਨਿਬੇੜ ਦੇਣਗੇ, ਠੀਕ ਹੈ ਜੀ, ਮੁੱਖ ਮੰਤਰੀ ਇਹਨਾਂ ਦਾ ਬਣ ਜਾਵੇ ਤਾਂ ਕੀ ਹੋਇਆ।
ਹੂੰ। <laughs> ਬਿਲਕੁਲ ਬਿਲਕੁਲ ਬਿਲਕੁਲ, ਜ਼ੋਰ ਹੈ ਜੀ, ਜਿਹਦਾ ਜ਼ੋਰ ਹੁੰਦਾ ਫਿਰ ਉਹ ਆਪਦੀਆਂ ਮਰਜ਼ੀਆਂ ਕਰਦਾ।
ਇਹੀ ਆ ਜੀ, ਇਹੀ ਇਹੀ।
ਬਿਲਕੁਲ। ਮਿੰਟੂ ਜੀ, ਦੋਸਤਾਂ ਨੂੰ ਸ਼ਾਮਿਲ ਕਰ ਲਈਏ ਨਾਲ ਆਪਾਂ। ਜੀਵੀ ਜੀ ਕਹਿ ਰਹੇ ਨੇ ਕਿ ਮਨੋਰੰਜਨ ਕਾਲੀਆ ਨੂੰ ਸੀਐਮ ਬਣਾਉਣ, ਡਿਪਟੀ ਸੀਐਮ ਬਣਾਉਣ ਦੀ ਕਹਿੰਦੇ ਮੰਗ ਹੋਈ ਸੀ।
ਭੰਡਾਰੀ ਸਾਹਿਬ ਵੀ ਉਦੋਂ ਬੜੇ ਵਜ਼ਨਦਾਰ ਨੇਤਾ ਸਨ ਇਹਨਾਂ ਦੇ।
ਜੀ।
ਜੀ
ਨਿਰਮਲ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਵੱਡੇ ਬਾਦਲ ਦੇ ਹੁੰਦੇ ਕਿਹਾ ਸੀ ਕਿ ਹੁਣ ਡਿਪਟੀ ਡਿਪਟੀ ਨਹੀਂ, ਕਹਿੰਦੇ ਮੈਂ ਮੁੱਖ ਮੰਤਰੀ ਬਣਾਂਗਾ ਸਿੱਧਾ। ਇਹ ਗੱਲਾਂ ਖੈਰ ਆਉਂਦੀਆਂ ਰਹੀਆਂ ਕਿਉਂਕਿ ਸਾਡਾ ਇਲਾਕਾ ਨੇੜੇ ਆ।
ਜੀ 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 ਸਭ ਕੁਝ ਚੱਲਦਾ ਸੀਗਾ ਜੀ।
ਜੀ ਬਿਲਕੁਲ ਬਿਲਕੁਲ।